ਵਿੱਚ ਮੈਡਲ ਚੁੱਕ ਕੇ ਬੈਠੇ ਇਹ ਉਸ ਨੌਜਵਾਨ ਦੇ ਮਾਪਿਆਂ ਦੀਆਂ ਤਸਵੀਰਾਂ ਨੇ, ਜੋ ਸੱਤ ਸਾਲ ਪਹਿਲਾਂ ਆਪਣੇ ਚੰਗੇ ਭਵਿੱਖ ਦੀ ਖਾਤਰ ਵਿਦੇਸ਼ ਗਿਆ ਸੀ, ਪਰ ਹੁਣ ਉਸ ਨੂੰ ਮੁੜਨਾ ਵੀ ਨਸੀਬ ਨਹੀਂ ਹੋਇਆ। ਦਰਅਸਲ ਇਸ ਨੌਜਵਾਨ ਨੇ ਅਗਲੇ ਮਹੀਨੇ ਵਾਪਸ ਆਉਣਾ ਸੀ, ਪਰ ਹੁਣ ਉਸ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਮਾਪਿਆਂ ਦਾ ਕਹਿਣਾ ਹੈ ਕਿ ਆਖਰੀ ਵਾਰ ਜਦੋਂ ਅਸੀਂ ਗੱਲ ਕੀਤੀ ਸੀ ਤਾਂ ਉਸ ਦਿਨ ਰਿਸ਼ਤੇਦਾਰੀ ਦੇ ਵਿੱਚ ਕੋਈ ਵਿਆਹ ਸਮਾਗਮ ਸੀ ਅਤੇ ਉਹ ਵੀਡੀਓ ਕਾਲ ਦੇ ਉੱਪਰ ਸਾਡੇ ਨਾਲ ਗੱਲ ਕਰ ਰਿਹਾ ਸੀ, ਪਰ ਅਚਾਨਕ ਜਦੋਂ ਅਸੀਂ ਸ਼ਾਮ ਨੂੰ ਕਾਲ ਕੀਤੀ ਤਾਂ ਉਸਨੇ ਫੋਨ ਨਹੀਂ ਚੱਕਿਆ, ਜਿਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਉੱਥੇ ਹੀ ਹੁਣ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਪੁੱਤ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਕਿ ਅਸੀਂ ਆਖਰੀ ਵਾਰ ਉਸ ਦਾ ਮੂੰਹ ਦੇਖ ਸਕੀਏ। ਦੱਸ ਦਈਏ ਕਿ ਇਹ ਮਾਮਲਾ ਰਾਏਕੋਟ ਦੇ ਨੇੜਲੇ ਪਿੰਡ ਬੁਰਜ ਨਕਲੀਆਂ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਇੱਕ ਛੱਬੀ ਸਾਲਾ ਨੌਜਵਾਨ ਦੀ ਅਚਾਨਕ ਮਨੀਲਾ ਦੇ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਜੁਡੋ ਕਰਾਟੇ ਦਾ ਚੰਗਾ ਖਿਡਾਰੀ ਸੀ ਅਤੇ ਉਸ ਨੂੰ ਏਅਰ ਫੋਰਸ ਦੇ ਵਿੱਚ ਨੌਕਰੀ ਵੀ ਮਿਲ ਰਹੀ ਸੀ, ਪਰ ਉਸਨੇ ਇੱਥੇ ਨੌਕਰੀ ਕਰਨ ਦੀ ਬਜਾਏ ਵਿਦੇਸ਼ ਦਾ ਰਸਤਾ ਚੁਣਿਆ ਸੀ ਅਤੇ ਹੁਣ ਸੱਤ ਸਾਲਾਂ ਬਾਅਦ ਉਸਨੇ ਅਗਲੇ ਮਹੀਨੇ ਵਾਪਸ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਹੁਣ ਮਾਪਿਆਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਏ ਤਾਂ ਕਿ ਆਖਰੀ ਵਾਰ ਉਹ ਆਪਣੇ ਪੁੱਤ ਦਾ ਮੂੰਹ ਦੇਖ ਸਕਣ। ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਪਿੰਡ ਵਾਸੀਆਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੀ ਜਗਰੂਪ ਸਿੰਘ, ਪਿੰਡ ਬੁਰਜ ਨਕਲੀਆਂ।
ਅਹ ਕਿਹੜਾ ਪਿੰਡ? ਅਹ
ਅਤੇ ਮੇਰਾ ਬੇਟਾ ਗੁਰਪ੍ਰੀਤ ਸਿੰਘ ਸਤਾਰਾਂ ਤੋਂ ਮਨੀਲਾ ਗਿਆ ਸੀ। ਏਅਰ ਫੋਰਸ 'ਤੇ ਨੌਕਰੀ ਵੀ ਮਿਲਦੀ ਸੀ, ਉਹਨੇ ਨਹੀਂ ਕਰੀ, ਕਹਿੰਦਾ ਮੈਂ ਬਾਹਰ ਜਾਣਾ। ਸਹੀ ਸਲਾਮਤ ਕੰਮ ਵਧੀਆ ਚੱਲ ਰਿਹਾ ਸੀ, ਠੀਕ ਠਾਕ ਸੀਗਾ ਅਤੇ ਕੋਈ ਕਮੀ ਨਹੀਂ ਸੀ ਕਿਸੇ ਚੀਜ਼ ਦੀ। ਅਤੇ ਉੱਨੀ ਤਰੀਕ ਨੂੰ ਵਿਆਹ ਸੀਗਾ ਅੰਮ੍ਰਿਤਸਰ ਵਿੱਚ, ਲੈਬ ਚੱਲਦਾ ਸੀ, ਉਹਨੇ ਲੈਬ ਦੇਖਿਆ, ਬਾਅਦ 'ਚ ਕਿਹਾ ਵੀ ਮੈਨੂੰ ਕਨੈਕਟ ਵੀ ਕਰ ਦਿਓ, ਮੈਂ ਇੱਥੇ ਵੀ ਵੇਖਣਾ ਵਾ। ਪਰ ਉਹ ਤੋਂ ਬਾਅਦ ਅਸੀਂ ਫੋਨ ਲਾਈ ਗਏ ਹਾਂ ਦੋ ਦਿਨ, ਉਹਨੇ ਫੋਨ ਨਹੀਂ ਚੱਕਿਆ। ਫਿਰ ਅਸੀਂ ਮੁੰਡਿਆਂ ਨੂੰ ਆਸੇ ਪਾਸਿਓਂ ਫੋਨ ਕਰਕੇ ਕਰਾਇਆ ਤਾਂ ਉਹਨਾਂ ਦੀ ਆਪ ਦੀ ਬੋਲੀ ਦੇ ਵਿੱਚ ਜਦੋਂ ਉਹਨਾਂ ਨੇ ਐਡੀਓ ਕਾਲ ਕਰੀ ਤਾਂ ਉਹਦੀ ਸਾਨੂੰ ਸਮਝ ਨਹੀਂ ਸੀ ਆਉਂਦੀ। ਆਸੇ ਪਾਸੇ ਮੁੰਡਿਆਂ ਤੋਂ ਅਸੀਂ ਕਰਾਈ ਤਾਂ ਸਾਨੂੰ ਪਤਾ ਲੱਗਿਆ ਵੀ ਉਹ ਡੈੱਡ ਹੋ ਗਿਆ, ਉਹਦੀ ਡੈੱਥ ਹੋ ਗਈ।
ਅਹ ਕਿੰਨੀ ਕੁ ਉਮਰ ਸੀਗੀ?
ਉਮਰ ਸੀਗੀ ਜੀ ਉਹਦੀ ਪੱਚੀ ਛੱਬੀ ਸਾਲ।
ਅੱਛਾ, ਅਹ ਸਤਾਰਾਂ ਤੋਂ ਬਾਅਦ ਉਹ ਇੰਡੀਆ ਦੁਬਾਰਾ ਆਇਆ?
ਇੰਡੀਆ ਆਇਆ ਨਹੀਂ ਜੀ, ਆਹ ਜਨਵਰੀ 'ਚ ਹੁਣ ਆਉਣਾ ਸੀ ਉਹਨੇ।
ਤੇ ਮੈਂ ਸੁਣਿਆ ਉਹ ਜੂਡੋ ਕਰਾਟੇ ਦਾ ਬਹੁਤ ਤਕੜਾ ਖਿਡਾਰੀ ਵੀ ਸੀ।
ਹਾਂ, ਬਹੁਤ ਤਕੜਾ ਖਿਡਾਰੀ ਸੀ, ਨੈਸ਼ਨਲ ਖੇਡਿਆ ਸੀਗਾ ਅਤੇ ਤਿੰਨ ਚਾਰ ਵਾਰ ਨੈਸ਼ਨਲ ਵੀ ਗਿਆ ਅਤੇ ਪੰਜਾਬ ਦੇ ਤਾਂ ਆਮ ਹੀ ਮੈਡਲ ਸੀਗੇ ਉਹਦੇ ਕੋਲ। ਮੈਡਲ ਆ ਕੁਛ ਤੁਸੀਂ ਦੇਖਿਆ, ਬਾਕੀ ਹੋਰ ਵੀ ਪਏ ਹੋਣਗੇ ਇੱਧਰ ਉੱਧਰ ਬਹੁਤ।
ਕੋਈ ਪਤਾ ਲੱਗਿਆ ਵੀ ਕਿਵੇਂ ਮੌਤ ਦਾ ਕਾਰਨ ਸਾਹਮਣੇ ਆਇਆ?
ਉਹਦੀ ਮੌਤ ਦਾ ਕੋਈ ਕਾਰਨ ਜੀ ਪਤਾ ਨਹੀਂ ਲੱਗਿਆ ਅਤੇ ਹੋ ਸਕਦਾ ਵੀ ਉਹਨੂੰ ਅਟੈਕ ਆਇਆ ਹੋਵੇ ਅਤੇ ਕਮਰੇ ਦੇ ਵਿੱਚ ਸੀ ਉਹ। ਬਾਅਦ 'ਚ ਉੱਧਰਲੀ ਪੁਲਿਸ ਨੇ ਜਦੋਂ ਉੱਧਰ ਪਤਾ ਲੱਗਿਆ ਤਾਂ ਉਹਨਾਂ ਨੇ ਆ ਕੇ ਉਹਨੂੰ ਕੱਢਿਆ ਅਤੇ ਫਿਰ ਸਾਨੂੰ ਪਤਾ ਲੱਗਿਆ ਵੀ ਉਹਦੀ ਡੈੱਥ ਹੋ ਗਈ।
ਅੱਛਾ, ਕੋਈ ਮੈਡੀਕਲ ਵਗੈਰਾ, ਪੋਸਟਮਾਰਟਮ ਵਗੈਰਾ?
ਮੈਡੀਕਲ ਜੀ ਉਹਦਾ ਅੱਜ ਹੋ ਰਿਹਾ ਉੱਥੇ। ਬਾਕੀ ਉਹਦਾ ਆਥਣ ਸ਼ਾਮ ਤੱਕ ਪਤਾ ਲੱਗੂਗਾ ਜਾਂ ਕੱਲ੍ਹ ਤੱਕ ਵੀ ਕੀ ਰਿਪੋਰਟ ਆ।
ਅ, ਸੁਖਵਿੰਦਰ ਜੀ, ਕੱਪ ਬਹੁਤ ਮਤਲਬ ਦੁਖਦਾਈ ਘਟਨਾ ਜਿਹੜੀ ਸਾਹਮਣੇ।
ਬਹੁਤ ਮਾੜੇ ਕੰਮ ਹੋਇਆ ਜੀ, ਬਹੁਤ ਜ਼ਿਆਦਾ ਦੁੱਖ ਹੋਇਆ ਜੀ। ਕੱਲ ਇਕਲੌਤਾ ਪੁੱਤਰ ਸੀਗਾ, ਕਮਾਉਣ ਦੀ ਖਾਤਰ ਗਿਆ ਸੀ ਵੀਰ ਜੀ। ਸਾਨੂੰ ਤਾਂ ਹੁਣ ਇਹੀ ਆ ਵੀ ਵਿਚਾਰਾ ਵੀ ਉਹਦੀ ਡੈੱਡ ਬੋਡੀ ਕਿਸੇ ਨਾ ਕਿਵੇਂ ਸਾਨੂੰ ਇੱਥੇ ਜੇ ਇੰਡੀਆ ਮੰਗਾਈ ਜਾਵੇ, ਸਾਨੂੰ ਬਾਹਲਾ ਹੀ ਵਧੀਆ ਵਾ। ਵੀ ਇੱਕ ਜਾ ਕੇ ਮੂੰਹ ਤਾਂ ਦੇਖ ਲਾਂਗੇ ਜੇ ਅਸੀਂ ਹੋਰ ਨਹੀਂ ਕਰਾਂਗੇ। ਸਾਡਾ ਤਾਂ ਇਹੀ ਮੰਗ ਆ ਵੀ ਗੌਰਮੈਂਟ ਵੱਲੋਂ ਜਾਂ ਅਰਜ਼ ਕਰੋ ਤੇ ਜੇ ਸਾਡੀ ਹੈਲਪ ਕਰ ਦੇਣ।
ਹਾਂਜੀ।
ਬਾਕੀ ਸਰਕਾਰ ਨੂੰ ਵੀ ਕਿਹਾ ਆ ਵੀ ਹੈਲਪ ਕਰਨ। ਕੋਈ ਇਹੋ ਜਿਹਾ ਤਾਂ ਹੈ ਨਹੀਂ ਕਿ ਪਰਿਵਾਰ ਗਰੀਬ ਪਰਿਵਾਰ ਆ ਜੀ, ਅਸੀਂ ਕਿਹੜਾ ਵੀ ਅਮੀਰ ਆ ਬਾਹਲੇ।
ਨਹੀਂ, ਤੁਸੀਂ ਇਹ ਇਹਦੇ ਬਾਬਤ ਕੋਈ ਸਰਕਾਰ ਤੱਕ ਪਹੁੰਚ ਕਰ ਰਹੇ ਹੋ? ਡੈੱਡ ਬੋਡੀ ਮੰਗਵਾਉਣ ਦੇ ਲਈ ਕੋਈ ਉਪਰਾਲਾ ਕਰ ਰਹੇ ਹੋ?
ਅੱਖਾਂ ਦੇ ਵਿੱਚ ਹੰਝੂ ਤੇ ਹੱਥਾਂ ਦੇ ਵਿੱਚ ਮੈਡਲ ਚੁੱਕ ਕੇ ਬੈਠੇ ਇਹ ਉਸ ਨੌਜਵਾਨ ਦੇ ਮਾਪਿਆਂ ਦੀਆਂ ਤਸਵੀਰਾਂ ਨੇ, ਜੋ ਸੱਤ ਸਾਲ ਪਹਿਲਾਂ ਆਪਣੇ ਚੰਗੇ ਭਵਿੱਖ ਦੀ ਖਾਤਰ ਵਿਦੇਸ਼ ਗਿਆ।